ਦੋਸਤੋ, jalandhar ਦੇ ਥਾਣਾ ਸੱਤ ਦੇ ਏਰੀਆ ਦੇ ਵਿੱਚ ਦੇਖਿਆ ਨਜ਼ਰ ਆ ਰਿਹਾ ਔਰ ਪਰਿਵਾਰ ਦੇ ਦੇਖ ਸਕਦੇ ਹੋ ਕਿ ਲੜਕੀ ਜਿਹੜੀ ਹੈ, ਕੁੜੀ ਅ, ਜਿਹੜੀ ਘਰੋਂ ਮਿਸ ਹੋਈ ਪਈ ਹੈ ਔਰ ਕਾਫੀ ਦਿਨਾਂ ਤੋਂ ਜਿਹੜੀ ਨਿਕਲੀ ਹੈ।
ਪਰਿਵਾਰ ਹੋਇਆ ਪਿਆ ਕਿਹਦੀ ਮਾਂ ਕਿਹਦਾ ਉਹਦਾ ਫਾਦਰ ਸਾਹਿਬ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ। ਤੁਸੀਂ ਦੇਖ ਸਕਦੇ ਹੋ।
ਅ, ਹਾਂਜੀ, ਕੀ ਨਾਮ ਹੈ?
छः दिन सर चांदनी देवी। चांदनी मौजीलाल।
ਨਹੀਂ, ਆਪਕਾ ਕੀ ਨਾਮ ਹੈ? ਕੀ ਹੋਇਆ ਕੀ ਸੀਗਾ?
सर यहाँ पार्क में खेलते खेलते यहीं से लापता, पता नहीं क्या हुआ, मतलब कैसे, समझ नहीं आ रहा।
ਅੱਛਾ,
अभी छोटी बच्ची, मतलब मुझे तो यही लग रहा है सर उसको किसी ने अगवा करके ले गया।
तो कितनी आयु है उसकी?
ग्यारह साल से।
अच्छा, ग्यारह साल की है।
हाँ जी, हाँ जी।
फोटो है उसकी?
ਤੁਸੀਂ ਦੇਖ ਸਕਦੇ ਹੋ ਪਿਓ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਵਿਚਾਰੇ ਦਾ। ਇੱਕ ਕੁੜੀ ਨੌ ਸਾਲ ਦੀ
ਸੋ ਪਰਿਵਾਰ ਦੇਖੋ ਜੀ ਰੋ ਕੇ ਇਸ ਵੇਲੇ ਦੇਖੋ ਪੂਰਾ, ਔਰ ਇਸ ਜਗ੍ਹਾ ਦੇ ਉੱਪਰੋਂ ਜਿਹੜੀ ਬੱਚੀ ਜਿਹੜੀ ਗਵਾਚ ਗਈ ਹੈ ਉਹਨਾਂ ਦੀ, ਔਰ ਲੱਭ ਲੱਭ ਕੇ ਜਿਹੜਾ ਬੁਰਾ ਹਾਲ ਹੋ ਗਿਆ, ਪਰ ਹੱਲੇ ਤੱਕ ਲੜਕੀ ਦਾ ਕੋਈ ਵੀ ਅਤਾ ਪਤਾ ਜਿਹੜਾ ਨਹੀਂ ਲੱਗਾ।
ਦੇਖ ਸਕਦੇ ਹੋ। ਕਿੰਨੀ ਤਰੀਕ ਕਿੰਨੀ ਤਰੀਕ ਨੂੰ ਗਵਾਚੀ ਬੇਟਾ? ਪਤਾ ਨਹੀਂ ਚੱਲਿਆ ਬੱਚੇ ਦਾ।
नहीं जी, कोई पता चला
लड़की घर ही रहती थी?
सर, वैसे तो घर ही रहती थी मतलब।
काम करती थी कोई किधर?
नहीं जी, नहीं नहीं नहीं।
फिर घर ही रहती थी।
हाँ जी।
लास्ट कहाँ पर गई थी वो?
सर लास्ट यहीं आई, मतलब तो जब कोई मिले नहीं वहाँ रूम पे, तो पार्क में सर खेल रही थी, पार्क ऐसे लापता है।
ਹੂੰ।
अच्छा, पार्क।
हाँ जी।
क्या नाम क्या है?
चांदनी।
तो लास्ट कपड़े क्या डाले थे उसने?
सर कपड़े काली पैंट डाली थी।
जब नहीं, जब गुम हुई है।
हाँ जी, तभी काली पैंट और वो कोटी थी, वो मिक्स कलर
काली पैंट।
ਫੋਟੋ ਕਿੱਥੇ ਉਹਦੀ ਫੋਟੋ?
था।
हाँ, फोटो दिखाओ।
ਤੁਸੀਂ ਦੇਖ ਸਕਦੇ ਹੋ ਨੌ ਸਾਲ ਦੀ
ਦੋਸਤੋ, ਦੇਖ ਸਕਦੇ ਹੋ ਪਰਿਵਾਰ ਦਾ ਅ, ਇੱਥੇ ਰੋ ਰੋ ਕੇ ਬੁਰਾ ਹਾਲ ਹੋ ਗਿਆ। ਥਾਣਾ ਸੱਤ ਦੇ ਅਧੀਨ ਦੇਖ ਸਕਦੇ ਹੋ ਕਿ jalandhar ਦੇ ਵਿੱਚ ਬੱਚਾ ਜਿਹੜਾ ਗੁੰਮ ਹੋ ਗਿਆ, ਲੜਕੀ ਜਿਹੜੀ ਹੈ ਘਰੋਂ ਗਈ ਹੈ ਤਾਂ ਉਸ ਤੋਂ ਬਾਅਦ ਜਿਹੜੀ ਵਾਪਸ ਨਹੀਂ ਆਈ।
ਉੱਨੀ ਤਰੀਕ ਦੀ ਗਾਇਬ ਹੋਈ
ਸੋ ਪਰਿਵਾਰ ਦਾ ਇੰਨਾ ਬੁਰਾ ਹਾਲ ਹੋ ਗਿਆ।
पार्क से गायब है, गुम हो गई, पता ना है ना डेली।
ये उसकी सर मामी है, वो अभी बीबी को मैं बहुत बुरा हाल था उसको सर भेज दिया घर में चले गए।
ਹੂੰ
ਹੂੰ। ਰੋ ਰੋ ਕੇ ਪਿਓ ਦਾ ਇੱਕ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ।
ਸੋ ਇਹ ਲੜਕੀ ਹੈ ਜੀ, ਲੜਕੀ ਇਹ ਹੈ। ਅਗਰ ਕਿਸੇ ਨੂੰ ਵੀ ਇਸ ਲੜਕੀ ਬਾਰੇ ਪਤਾ ਲੱਗੇ ਤਾਂ ਜਿਹੜਾ ਥਾਣਾ ਸੱਤ ਨਾਲ ਕੰਟੈਕਟ ਕਰ ਸਕਦਾ, ਪਰਿਵਾਰਕ ਮੈਂਬਰਾਂ ਨਾਲ ਕੰਟੈਕਟ ਕਰ ਸਕਦੇ ਹੋ।
ਦੇਖ ਸਕਦੇ ਹੋ ਵੱਡੀਆਂ ਤਸਵੀਰਾਂ ਮੌਕੇ ਤੇ।
ਚੱਲ ਰਹੀ ਹੈ।
ਹੂੰ।
ਨਹੀਂ ਪਤਾ ਲੱਗਾ ਸਰ ਕਿੱਧਰ ਨੂੰ ਬ- ਲੜਕੀ ਗਈ ਲਾਸਟ?
ਹਾਂਜੀ, ਨਹੀਂ ਹਜੇ ਨਹੀਂ ਹਜੇ, ਹਾਂਜੀ, ਨਹੀਂ ਕੁਝ ਨਹੀਂ ਪਤਾ ਹੈ।
ਅੱਛਾ, ਨਹੀਂ ਉਹਦਾ ਫੁਟੇਜ ਆਇਆ ਕੈਮਰੇ 'ਚ?
ਹਾਂ, ਨਹੀਂ, ਅਸੀਂ ਚੈਕਿੰਗ ਕਰ ਰਹੇ ਹਾਂ।
ਠੀਕ ਹੈ,
ਹਾਂਜੀ, ਸਾਨੂੰ ਸੱਤ ਨੰਬਰ ਥਾਣਾ ਲੱਗਦਾ।
ਥਾਣਾ ਕਿਹਦਾ ਲੱਗਦਾ ਨਾ? ਠੀਕ।
ਠੀਕ ਹੈ।
ਤੁਸੀਂ ਦੇਖ ਸਕਦੇ ਹੋ ਗੱਲਬਾਤ।
ਸੋ ਪੁਲਿਸ ਪ੍ਰਸ਼ਾਸਨ ਮੌਕੇ ਤੇ ਆ। ਹੁਣ ਪੁਲਿਸ ਪ੍ਰਸ਼ਾਸਨ ਵੀ ਜਿਹੜਾ ਲੱਭਣ ਦੀ ਕੋਸ਼ਿਸ਼ ਕਰ ਰਿਹਾ ਕਿਸੇ ਨਾ ਤਰੀਕੇ ਜਿਹੜਾ ਬੱਚਾ ਇਹਨਾਂ ਦਾ ਵਾਪਸ ਜਿਹੜਾ ਇਹਨਾਂ ਦੇ ਪਰਿਵਾਰ ਤੱਕ ਪਹੁੰਚ ਸਕੇ। ਔਰ ਪਰਿਵਾਰ ਦਾ ਦੇਖੋ ਰੋ ਰੋ ਕੇ ਬੁਰਾ ਹਾਲ ਹੋ ਗਿਆ। ਔਰ ਜਿਹੜੀ ਲੜਕੀ ਦੀ ਫੋਟੋ ਤੁਹਾਨੂੰ ਦੁਬਾਰਾ ਦਿਖਾਵਾਂਗੇ ਔਰ ਇੱਕ ਵਾਰੀ ਫਿਰ ਤੁਹਾਨੂੰ ਜਿਹੜੀ ਉਹ ਲੜਕੀ ਦੀ ਫੋਟੋ ਦਿਖਾਵਾਂਗੇ।
ਫੋਟੋ ਵੀ ਦਿੰਦੇ ਹੋ ਬੱਚੇ ਦੀ।
ਇਹ ਤਾਂ ਕਰ ਦੋ, ਘੁਮਾ ਦਿਓ।
ਸਿੱਧਾ ਕਰ ਲਓ।
ਸੋ ਇਹ ਲੜਕੀ ਹੈ ਜੀ, ਕਿਸੇ ਨੂੰ ਵੀ ਇਸ ਲੜਕੀ ਬਾਰੇ ਪਤਾ ਲੱਗਦਾ ਜਾਂ ਤੁਹਾਡੇ ਮੁਹੱਲੇ ਦੇ ਵਿੱਚ ਜਾਂ ਤੁਹਾਡੇ ਆਸ-ਪਾਸ ਕਿਤੇ ਵੀ ਇਹ ਲੜਕੀ ਤੁਹਾਨੂੰ ਜੇ ਨਜ਼ਰ ਆਂਦੀ ਹੈ ਤਾਂ ਤੁਸੀਂ ਸਾ- ਥਾਣਾ ਡਿਵੀਜ਼ਨ ਨੰਬਰ ਸੱਤ ਨਾਲ ਸੰਪਰਕ ਕਰ ਸਕਦੇ ਹੋ ਜਾਂ ਇਹਨਾਂ ਦੇ ਪਰਿਵਾਰ ਨਾਲ ਸੰਪਰਕ ਕਰ ਸਕਦੇ ਹੋ।
ਤੁਸੀਂ ਦੇਖ ਸਕਦੇ ਹੋ ਥਾਣਾ ਸੱਤ ਨੰਬਰ ਥਾਣਾ ਇੱਕ ਮਾਂ ਦਾ ਬੱਚਾ ਲੱਭ ਸਕੇ, ਜਿੱਥੇ ਵੀਡੀਓ ਸ਼ੇਅਰ ਹੋਣਾ।
ਔਰ ਇਹ ਜਿਹੜਾ ਪਰਿਵਾਰ ਦੇਖੋ ਪੂਰਾ ਹੀ ਵਿਚਾਰਾ ਖੜਾ ਔਰ ਪਰ ਬੱਚਾ ਜਿਹੜਾ ਇਹਨਾਂ ਦਾ ਗੁ- ਗੁੰਮ ਹੋ ਗਿਆ ਔਰ ਕਾਫੀ ਦੇਰ ਦੀ ਲੱਭਣ।
ਉੱਨੀ ਤਰੀਕ ਦੀ ਗੁੜੀਆ ਗਾਇਬ ਹੋਈ ਵੀ ਕੋਈ ਲੈ ਗਿਆ।
ਸੋ ਪੂਰਾ ਪਰਿਵਾਰ ਇਸ ਵੇਲੇ ਜਿਹੜਾ ਬੱਚੇ ਨੂੰ ਲੱਭਣ ਦੀ ਕੋਸ਼ਿਸ਼ ਕਰ ਰਿਹਾ ਔਰ ਪੁਲਿਸ ਨੂੰ ਜਿਹੜੀ ਹੈ ਉੱਨੀ ਤਰੀਕ ਦੀ ਜਿਹੜੀ ਕੁੜੀ ਹੈ ਗੁੰਮ ਹੋਈ ਹੈ, ਘਰੋਂ ਗਵਾਚੀ ਹੈ ਔਰ ਘਰੋਂ ਨਿਕਲੀ ਹੈ ਔਰ ਉਸ ਤੋਂ ਬਾਅਦ ਬੱਚੇ ਨੂੰ ਲੈ ਗਿਆ ਜਾਂ ਕੌਣ ਕਿੱਦਾਂ ਹੋਇਆ, ਇਹ ਜਿਹੜਾ ਗੱਲਬਾਤ ਹਲੇ ਇਸ ਚੀਜ਼ ਦੀ ਪਤਾ ਨਹੀਂ ਲੱਗਾ ਕਿੱਦਾਂ ਜਿਹੜਾ ਬੱਚਾ ਗਿਆ।
ਨੌ ਸਾਲ ਦਾ ਬੱਚਾ, ਪਰਿਵਾਰ ਦਾ ਵੀ ਪਿਓ ਦਾ ਵੀ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ। ਉੱਨੀ ਤਰੀਕ ਦੀ ਕੁੜੀ ਆ ਘਰੋਂ ਗਵਾਚੀ ਹੋਈ ਕਿ ਪਾਰਕ ਤੋਂ ਕੋਈ ਬੱਚੇ ਨੂੰ ਲੈ ਗਿਆ, ਕੋਈ ਇਹ ਨਹੀਂ ਪਤਾ ਤਰੀਕ ਦਾ ਇੱਕ।
क्या मांग करते हो आखिर में?
हाँ जी।
क्या मांग करते हो?
बस सर, मेरी लड़की मिल जाए सर।
आपने क्यों बच्चा अकेला भेजा पार्क में?
सर, बस यही थोड़ा ये हो गया कि कभी कभी आ जाती थी इधर, वो बताया नहीं, मम्मी उसकी साहब गई थी काम करने।
हम्म
आपको पता आजकल का समय खराब होया हुआ है।
बस उसको जब पता चला तो ऐसे मेरे पास फोन किया, तब से साहब ढूंढ रहे हैं हम लोग, बहुत परेशान हैं, क्या करें।
हम्म हम्म
मतलब उस तरीक उन्नीस तरीक की ढूंढ रहे हो आप?
हाँ जी, उसी दिन से बुरा हाल। आप भी नहीं सर, उसको कुछ चलाने चलूना नहीं आता, फोन तो उसको कभी ओके भी नहीं कर पाती है।
फोन है बच्चे के पास? फोन था? अब कैमरे चेक कर रहे, कैमरे में क्या आया, नजर आया कुछ कैमरे में?
अभी सर यहीं से शुरू किया हूँ, कोई है नहीं घर पे, सारे लोग कहीं हैं कहीं हैं।
तो उस दिन का कैमरा नहीं खोला आपने?
नहीं सर, इधर के उधर के देखे थे, उधर तो वो पार्क तक टच टच नहीं करते, वो बस रोड तक रह जाते हैं। तो मैं आइडिया लगाया, मैं कहा इधर वाले देखते हैं सर, अगर निकला है बंदा तो इधर ही से निकला है।
नहीं उनका।
ਦੋਸਤੋ, ਤੁਹਾਨੂੰ ਜਿਹੜਾ ਨੰਬਰ ਵੀ ਜਿਹੜਾ ਇਹਨਾਂ ਦਾ ਜਾਰੀ ਕਰ ਦਿੱਤਾ ਗਿਆ।
ਆ ਦੇਖੋ ਜੀ, ਆਹ ਫੋਟੋ ਬੱਚੇ ਦੀ, ਛੋਟੀ ਗੁੜੀਆ ਦੀ ਹੈ ਜੀ, ਕਿਹਦਾ ਮਾਂ ਦਾ ਪਿਓ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਵਾ।
हाँ, जरा ही ना है।
ਆਹ ਲੜਕੀ ਹੈ ਜੀ, ਦੇਖ ਸਕਦੇ ਹੋ ਤਸਵੀਰ ਦੇ ਵਿੱਚ, ਇਹ ਲੜਕੀ ਜਿਹੜੀ ਹੈ ਮਿਸਿੰਗ ਹੈ ਉੱਨੀ ਤਰੀਕ ਤੋਂ ਔਰ ਥਾਣਾ ਸੱਤ ਦੀ।
ਚਾਚੀ ਦਾ ਵੀ ਰੋ ਰੋ ਕੇ ਬੁਰਾ। ਮੰਗ ਕਿਆ ਕਰਤੇ ਹੋ ਆਪ?
माँ लड़की मेरे घर को आ जाए।
ਹੂੰ ਦੇ ਸਕਦੇ ਹੋ ਪਰਿਵਾਰ ਦਾ ਰੋ ਰੋ ਕੇ ਵਿਚਾਰੇ ਦਾ ਬੁਰਾ ਹਾਲ।
ਉਹ ਪਰਿਵਾਰ ਰੋ ਰੋ ਕੇ ਬੁਰਾ ਹਾਲ ਹੋ ਗਿਆ ਔਰ ਕਿਸੇ ਨੂੰ ਵੀ ਅਗਰ ਇਹਨਾਂ ਦੇ ਬੱਚੇ ਬਾਰੇ ਪਤਾ ਲੱਗਦਾ ਤਾਂ ਥਾਣਾ ਸੱਤ ਦੀ ਪੁਲਿਸ ਨਾਲ ਸੰਪਰਕ ਕਰਕੇ, ਇਹਨਾਂ ਦੇ ਪਰਿਵਾਰ ਦਾ ਨੰਬਰ ਜਿਹੜਾ ਉਹਨਾਂ ਨੇ ਦੱਸਿਆ, ਉਹਨਾਂ ਨਾਲ ਸੰਪਰਕ ਕਰਕੇ ਤੁਸੀਂ ਇਹਨਾਂ ਨੂੰ ਜਿਹੜਾ ਇਹਨਾਂ ਦੇ ਬੱਚਾ ਜਿਹੜਾ ਨਾ ਵਾਪਸ ਪਹੁੰਚ ਜਾਵੇ।
ਬੱਚੇ ਬੱਚੇ ਹੁੰਦੇ ਚਲੋ ਸਾਂਝੇ ਬੱਚੇ ਹੁੰਦੇ ਦੇ ਸਕਦੇ ਹੋ। ਨੰਬਰ ਵੀ ਬੋਲ ਦਿੱਤਾ ਗਿਆ ਕਿ ਪ੍ਰਵਾਸੀ ਵੱਲੋਂ ਚੱਲਦਾ ਉਹਨਾਂ ਦੇ ਘਰ ਦੀ ਸਾਲ ਦੀ ਬੇਟੀ ਹੈ ਜੀ, ਕੁੜੀ ਹੈ ਰੱਬ ਰੂਪ। ਘਰੋਂ ਕੋਈ ਉੱਨੀ ਤਰੀਕ
ਸੋ ਹੁਣ ਤੱਕ ਬਣੇ ਰਹਿਣ ਲਈ ਆਪ ਸਭ ਦਾ Public Updates Tv ਨਾਲ ਬਹੁਤ ਬਹੁਤ ਧੰਨਵਾਦ ਜੀ।
ਖੇਲਣ ਗਈ।